ਨਮਸਤੇ ਜੀ, ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਦੋਸਤ, ਤੁਹਾਡਾ Astrologer ਵਾਸਤੂ ਕੰਸਲਟੈਂਟ Ravish Abrol. ਦੋਸਤੋ, ਇਹ ਵੀਡੀਓ ਆਪਣੇ ਉਹਨਾਂ ਭੈਣ ਭਰਾਵਾਂ ਲਈ ਮੈਂ ਬਣਾ ਰਿਹਾ ਜਿਹੜੇ ਸਾਡੇ ਤੋਂ ਕੰਸਲਟੇਸ਼ਨ ਲੈਂਦੇ ਨੇ ਔਰ ਅੱਗੇ ਕੰਸਲਟੇਸ਼ਨ ਲੈਣਾ ਚਾਹੁੰਦੇ ਨੇ। ਦੋਸਤੋ, ਜਦੋਂ ਵੀ ਤੁਸੀਂ ਸਾਡੇ ਤੋਂ ਉਪਾਅ ਲਿਖ ਕੇ ਜਾਂਦੇ ਹੋ, ਚਾਹੇ ਕੁੰਡਲੀ ਦੇ ਹੋਣ, ਚਾਹੇ ਜਨਮ ਦੇ, ਵਰਸ਼ਫਲ ਦੇ, ਕਈ ਸਵਾਲ ਤੁਹਾਡੇ ਦਿਲ 'ਚ ਆਉਂਦੇ ਨੇ ਕਿ ਉਪਾਅ ਕਦੋਂ ਕਰਨਾ ਹੈ, ਕਿੱਦਾਂ ਕਰਨਾ ਹੈ। ਇਹ ਛੋਟੀ ਜੀ ਵੀਡੀਓ ਇਸੇ ਲਈ ਬਣਾਈ ਜਾ ਰਹੀ ਹੈ ਕਿ ਤੁਹਾਡਾ ਵੀ ਤੇ ਸਾਡਾ ਵੀ ਸਮੇਂ ਬਚੇ ਔਰ ਉਪਾਅ ਪਰਫੈਕਟ ਹੋਣ ਤੇ ਤੁਹਾਨੂੰ ਵੱਧ ਤੋਂ ਵੱਧ ਉਹਦਾ ਅਸਰ ਮਿਲੇ। ਪਹਿਲਾ ਪੁਆਇੰਟ ਹੈ ਕਿ ਇੱਕ ਦਿਨ 'ਚ ਇੱਕ ਉਪਾਅ ਕਰਨਾ। ਇਹ ਗੱਲ ਪਰ ਪਰਸਨ ਲਈ ਹੈ ਕਿ ਅਗਰ ਤੁਸੀਂ ਘਰ ਦੇ 4 ਮੈਂਬਰ ਸਾਡੇ ਕੋਲ ਕੰਸਲਟੇਸ਼ਨ ਲੈ ਕੇ ਜਾਂਦੇ ਹੋ ਤੇ ਇੱਕ ਇੱਕ ਬੰਦਾ ਆਪਣੇ ਆਪਣੇ ਉਪਾਅ ਕਰ ਸਕਦਾ। ਮਗਰ ਇੱਕ ਚੀਜ਼ ਦਾ ਧਿਆਨ ਰੱਖੋ, ਜਦੋਂ ਤੁਸੀਂ ਦਰਿਆ ਤੇ ਉਪਾਅ ਕਰਨ ਜਾਓ ਤੇ 4-4 ਕਦਮ ਦੀ ਦੂਰੀ ਤੇ ਕਰੋ ਔਰ 5-5 ਮਿੰਟ ਤੇ ਫਰਕ ਤੇ ਕਰੋ। ਦੂਸਰੀ ਚੀਜ਼, ਬਾਰਿਸ਼ ਦੇ ਵਿੱਚ ਕਦੀ ਵੀ ਉਪਾਅ ਨਹੀਂ ਕਰਨਾ ਚਾਹੀਦਾ, ਉਹਨੂੰ ਵੀ ਮੈਂ ਐਕਸਪਲੇਨ ਕਰੂੰਗਾ। ਬੱਦਲਾਂ 'ਚ ਤੁਸੀਂ ਕਰ ਸਕਦੇ ਹੋ, ਹਲਕੀ ਫੁਲਕੀ ਜਿਹੜੀ ਡਰਿਜ਼ਲਿੰਗ ਹੈ ਜਾਂ ਬੂੰਦਾਬਾਂਦੀ ਹੈ, ਤੁਸੀਂ ਉਹਦੇ ਵਿੱਚ ਵੀ ਉਪਾਅ ਕਰ ਸਕਦੇ ਹੋ। ਜ਼ਿਆਦਾ ਮੀਂਹ ਦੇ ਵਿੱਚ ਉਪਾਅ ਅਵੋਇਡ ਕਰੋ। ਤੀਸਰੀ ਚੀਜ਼, ਸਨਲਾਈਟ ਦੇ ਵਿੱਚ ਹਮੇਸ਼ਾ ਉਪਾਅ ਕਰਨਾ, ਮਗਰ ਇਹਦਾ ਮਤਲਬ ਇਹ ਨਹੀਂ ਹੈ ਕਿ ਜੇ ਬੱਦਲ ਹੈਗੇ ਨੇ, ਸੂਰਜ ਨਹੀਂ ਹੈ ਤਾਂ ਤੁਸੀਂ ਉਪਾਅ ਨਹੀਂ ਕਰਨਾ। ਸਨਲਾਈਟ ਦਾ ਮਤਲਬ ਹੈ ਕਿ ਹਨੇਰਾ ਨਹੀਂ ਹੋਣਾ ਚਾਹੀਦਾ। ਤੁਸੀਂ 6 ਵਜੇ ਤੱਕ ਜਿਹੜਾ ਹੈਗਾ ਗਰਮੀਆਂ 'ਚ ਤੇ 5 ਵਜੇ ਤੱਕ ਜਿਹੜਾ ਸਰਦੀਆਂ 'ਚ, ਮਤਲਬ ਹਨੇਰੇ ਪੈਣ ਤੋਂ ਪਹਿਲਾਂ ਪਹਿਲਾਂ ਉਪਾਅ ਕਰਨਾ। ਸਨਲਾਈਟ ਬਹੁਤ ਅੱਛਾ ਹੈ ਅਗਰ ਹੋਵੇ, ਅਗਰ ਬੱਦਲ ਨੇ ਤੁਸੀਂ ਉਹਨਾਂ ਦੇ ਵਿੱਚ ਵੀ ਕਰ ਸਕਦੇ ਹੋ। ਦੂਸਰੀ ਚੀਜ਼, ਜਿਹੜਾ ਉਪਾਅ ਜਿੰਨੇ ਟਾਈਮ ਲਈ ਤੁਹਾਨੂੰ ਕਿਹਾ ਗਿਆ, ਅਗਰ ਕਿਹਾ ਕਿ ਸਾਲ ਤੱਕ ਕਰਨਾ, ਆਪਣੇ ਬਰਥਡੇ ਤੱਕ ਕਰਨਾ, ਉਦੋਂ ਤੱਕ ਕਰਨਾ, ਜਿੰਨੀ ਵਾਰੀ ਕਿਹਾ ਉਨੀ ਵਾਰੀ ਕਰਨਾ, ਉਹਦੇ ਤੋਂ ਵੱਧ ਨਹੀਂ ਕਰਨਾ। ਜਦੋਂ ਉਹ ਪ੍ਰੋਸੈਸ ਕੰਪਲੀਟ ਹੋ ਜੇ, ਨੈਕਸਟ ਲਈ ਤੁਸੀਂ ਜ਼ਰੂਰ ਸਾਨੂੰ ਕੰਸਲਟ ਕਰੋ। ਜਦੋਂ ਤੁਹਾਡਾ ਵਰਸ਼ਫਲ ਆ ਗਿਆ ਜਾਂ ਗੋਚਰ 'ਚ ਕੋਈ ਬਦਲਾਵ ਆਇਆ, ਤੁਸੀਂ ਬਿਨਾਂ ਪੁੱਛੇ ਅੱਗੇ ਉਪਾਅ ਕੰਟੀਨਿਊ ਨਹੀਂ ਕਰਨੇ। ਬਲੱਡ ਰਿਲੇਸ਼ਨ ਦਾ ਕੋਈ ਵੀ ਵਿਅਕਤੀ ਉਪਾਅ ਕਰ ਸਕਦਾ। ਸਾਡੇ ਕਈ ਭੈਣ ਭਰਾ ਵਿਦੇਸ਼ਾਂ 'ਚ ਨੇ, ਇੰਡੀਆ ਦੇ ਵਿੱਚ ਨਹੀਂ ਆ ਸਕਦੇ ਜਾਂ ਫੋਰਨ ਦੇ ਵਿੱਚ ਜਲ ਪ੍ਰਵਾਹ ਦੀ ਸੁਵਿਧਾ ਨਹੀਂ ਹੈ, ਕਈ ਉਹਨਾਂ ਦੇ ਰੂਲਸ ਨੇ, ਤੇ ਉਹਨਾਂ ਦੇ ਬਿਹਾਫ ਤੇ ਉਹਨਾਂ ਦੇ ਬਲੱਡ ਰਿਲੇਸ਼ਨ ਦਾ ਕੋਈ ਵੀ ਰਿਸ਼ਤੇਦਾਰ ਉਹਨਾਂ ਦਾ ਧਿਆਨ ਕਰਕੇ, ਉਹਨਾਂ ਦਾ ਸੰਕਲਪ ਕਰਕੇ ਉਪਾਅ ਕਰ ਸਕਦਾ। ਦੋਸਤੋ, ਸੂਤਕ ਪਾਤਕ ਘਰ ਦੇ ਵਿੱਚ ਕਿਸੇ ਦਾ ਜਨਮ ਹੋਇਆ ਜਾਂ ਪਰਮਾਤਮਾ ਨਾ ਕਰੇ ਕਿਸੇ ਦੀ ਮ੍ਰਿਤੂ ਹੋਈ, ਉਸ ਸਮੇਂ ਦੇ ਵਿੱਚ ਵੀ ਉਪਾਅ ਨਹੀਂ ਕੀਤੇ ਜਾਂਦੇ। ਉਸ ਘਟਨਾ ਤੋਂ ਬਾਅਦ ਸੂਤਕ ਪਾਤਕ ਜਦੋਂ ਕਿਸੇ ਘਰ ਲੱਗ ਜੇ, 43 ਦਿਨ ਤੱਕ ਕੋਈ ਉਪਾਅ ਨਹੀਂ ਕਰਨਾ, ਉਹਦੇ ਤੋਂ ਬਾਅਦ ਕਰਨਾ। ਲੋਕ ਪੁੱਛਦੇ ਨੇ ਉਪਾਅ ਦਾ ਸਮਾਨ ਵਾਰ ਕੇ ਜਲ ਪ੍ਰਵਾਹ ਕਰਨਾ। ਬਿਲਕੁਲ ਜੀ, ਤੁਸੀਂ ਆਪਣੇ ਸਿਰ ਤੋਂ ਇੱਕ ਵਾਰੀ ਜਾਂ 7 ਵਾਰੀ ਵਾਰ ਕੇ ਜਲ ਪ੍ਰਵਾਹ ਕਰੋ ਔਰ ਜਦੋਂ ਵੀ ਜਲ ਪ੍ਰਵਾਹ ਕਰੋ, ਪਲਾਸਟਿਕ ਦੇ ਲਿਫਾਫੇ ਚੋਂ ਜਾਂ ਕੋਈ ਵੀ ਲਿਫਾਫਾ ਹੈ ਉਹਦੇ ਚੋਂ ਸਮਾਨ ਕੱਢ ਕੇ ਜਲ ਪ੍ਰਵਾਹ ਕਰੋ, ਕਦੀ ਵੀ ਵਾਟਰ ਪੋਲਿਊਸ਼ਨ ਨਹੀਂ ਕਰਨਾ।
ਜਿਸ ਦਿਨ ਤੁਸੀਂ ਉਪਾਅ ਕਰਨਾ ਹੈ, ਉਸ ਦਿਨ ਤੇ ਖਾਸ ਤੌਰ ਤੇ ਪੂਰੀ ਤਰ੍ਹਾਂ ਸਾਤਵਿਕ ਰਹੋ, ਵੈਜੀਟੇਰੀਅਨ ਰਹੋ। ਅਸੀਂ ਤੇ ਹਮੇਸ਼ਾ ਕਹਿੰਦੇ ਕਿ ਤੁਸੀਂ ਪੱਕੇ ਹੀ ਵੈਜੀਟੇਰੀਅਨ ਹੋ ਜਾਓ, ਇਹ ਡਰਿੰਕ, ਨਾਨ ਵੈਜ, ਸਮੋਕ, ਇਹ ਚੀਜ਼ਾਂ ਤੋਂ ਦੂਰ ਰਹੋ। ਬਟ ਅਗਰ ਕਿਸੇ ਨੂੰ ਬਹੁਤ ਐਡਿਕਸ਼ਨ ਹੈ ਜਾਂ ਹੌਲੀ ਹੌਲੀ ਛੁੱਟ ਰਹੀ ਹੈ, ਇਸ ਚੀਜ਼ ਦਾ ਧਿਆਨ ਰੱਖਣਾ ਹੈ ਕਿ ਜਦੋਂ ਵੀ ਤੁਸੀਂ ਉਪਾਅ ਕਰਨਾ ਹੈ, ਉਸ ਦਿਨ ਬਿਲਕੁਲ ਵੀ ਖਾਣਾ ਪੀਣਾ ਨਹੀਂ ਹੈ। ਬਾਕੀ ਆਪਣੇ ਬਜ਼ੁਰਗਾਂ ਦਾ ਆਸ਼ੀਰਵਾਦ ਲਓ, ਆਪਣੇ ਜਠੇਰਿਆਂ ਦੀ ਬਲੇਸਿੰਗਸ ਲਓ, ਆਪਣੇ ਆਲੇ ਦੁਆਲੇ ਲੋਕਾਂ ਦੀ ਸਹਾਇਤਾ ਕਰੋ। ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਇਹ ਵੀਡੀਓ ਹੋਪ ਕਰਦਾ ਤੁਹਾਨੂੰ ਕੰਮ ਆਏਗੀ। ਅਗਰ ਤੁਹਾਡਾ ਕੋਈ ਕੁਐਸਚਨ ਉਪਾਅ ਦੇ ਨਾਲ ਰਿਲੇਟਡ ਲੱਗਦਾ ਕਿ ਰਹਿ ਗਿਆ, ਤੁਸੀਂ ਸਾਨੂੰ ਥੱਲੇ ਕਮੈਂਟ 'ਚ ਲਿਖਣਾ, ਅਸੀਂ ਤੁਹਾਨੂੰ ਉਹਦਾ ਆਨਸਰ ਵੀ ਦੇਵਾਂਗੇ। ਪ੍ਰੋਫੈਸ਼ਨਲੀ ਕੰਸਲਟ ਕਰਨ ਲਈ, ਚਾਹੇ ਉਹ ਟੇਵਾ ਹੈ, ਚਾਹੇ ਉਹ ਵਾਸਤੂ ਹੈ, ਚਾਹੇ ਤੁਸੀਂ ਘਰ ਬਣਾਉਣਾ ਹੈ, ਫੈਕਟਰੀ ਬਣਾਉਣੀ ਹੈ, ਪਿਛਲੇ ਘੱਟੋ ਘੱਟ ਆਪਣੇ ਪਰਿਵਾਰ ਦੇ 50 ਸਾਲ ਦੇ ਐਕਸਪੀਰੀਅੰਸ ਦੇ ਨਾਲ ਅਸੀਂ ਤੁਹਾਨੂੰ ਗਾਈਡ ਕਰਾਂਗੇ। ਤੁਸੀਂ ਸਾਨੂੰ ਕੰਟੈਕਟ ਕਰ ਸਕਦੇ ਹੋ www.ravishabrol.com ਤੇ ਫੋਨ ਨੰਬਰ ਹੈਗਾ ਜੀ, ਚਾਹੇ ਕਾਲ ਕਰਿਓ ਚਾਹੇ WhatsApp, 9815652299। ਨਮਸਕਾਰ, ਜੈ ਮਾਤਾ ਦੀ।